ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵੇਸਣ ਦੀ ਤੇ ਸੂਜੀ ਦੀ ਬਰਫੀ ਬਣਾਵਾਂਗੇ। ਆਹ ਵੇਸਣ ਹੈ ਕੌਲੀ ਤੇ ਆਹ ਥੋੜੀ ਜਿਹੀ ਅੱਧੀ ਕੌਲੀ ਸੂਜੀ ਦੀ ਹੈ ਤੇ ਆਪਾਂ ਇਹਨਾਂ ਦੀ ਬਰਫੀ ਬਣਾਵਾਂਗੇ। ਤੇ ਹੁਣ ਆਪਣੀ ਅੱਗ ਬਲ ਪਈ ਤੇ ਕੜਾਹੀ ਧਰਾਂਗੇ। ਜਿੰਨਾ ਕੁ ਵੇਸਣ ਹੈ ਉਦੋਂ ਤੀਜਾ ਹਿੱਸਾ ਆਪਾਂ ਘਿਓ ਦਾ ਪਾਵਾਂਗੇ। ਹੁਣ ਘਿਓ ਪਾਵਾਂਗੇ। ਡੇਢ ਕੜਛੀ ਘਿਓ ਦੀ। ਜਦੋਂ ਘਿਓ ਗਰਮ ਹੋ ਗਿਆ, ਫਿਰ ਆਪਾਂ ਵੇਸਣ ਪਾ ਦਿਆਂਗੇ। ਹੁਣ ਘਿਓ ਗਰਮ ਹੋ ਗਿਆ, ਆਪਾਂ ਵੇਸਣ ਪਾਵਾਂਗੇ। ਵੇਸਣ ਨੂੰ ਆਪਾਂ ਦੋ ਕੁ ਮਿੰਟ ਸੇਕ ਲਵਾ ਕੇ ਫਿਰ ਸੂਜੀ ਪਾਵਾਂਗੇ। ਲਓ, ਹੁਣ ਆਪਣਾ ਥੋੜਾ ਥੋੜਾ ਵੇਸਣ ਭੁੱਜ ਗਿਆ ਤੇ ਆਪਾਂ ਹੁਣ ਸੂਜੀ ਪਾਵਾਂਗੇ। ਦਸ ਪੰਦਰਾਂ ਮਿੰਟ ਆਪਾਂ ਮੱਠੀ ਮੱਠੀ ਅੱਗ ਤੇ ਭੁੰਨਾਂਗੇ। ਸਾਰੀਆਂ ਗੰਢਾਂ ਹੀ ਮਰ ਜਾਣਗੀਆਂ। ਲਓ, ਆਪਣੇ ਵੇਸਣ ਤੇ ਸੂਜੀ ਭੁੱਜ ਗਏ ਦੋਨੇ ਤੇ ਹੁਣ ਇਹਨੂੰ ਲਾਹ ਲਾਂਗੇ ਤੇ ਆਪਾਂ ਦੂਜੀ ਕੜਾਹੀ ਧਰਾਂਗੇ, ਫਿਰ ਇਹਦੇ ਚਾਸਣੀ ਬਣਾਵਾਂਗੇ।
ਬਸ ਚਾਸਨੀ ਬਣਾਵਾਂਗੇ। ਖੰਡ ਪਾਵਾਂਗੇ, ਕੌਲੀ ਖੰਡ ਦੀ ਹੈ, ਥੋੜੀ ਜਿਹੀ ਘੱਟ ਹੈ। ਪਾਣੀ ਪਾਵਾਂਗੇ। ਜਿੰਨੀ ਕੁ ਖੰਡ ਹੈ ਉਦੋਂ ਅੱਧਾ ਪਾਣੀ ਹੈ ਆਪਣਾ। ਇਹਨੂੰ ਚੰਗੀ ਤਰ੍ਹਾਂ ਚਾਸਨੀ ਬਣਾਵਾਂਗੇ ਆਪਾਂ, ਇੱਕ ਤਾਰ ਬਣਾਵਾਂਗੇ। ਲਓ, ਆਪਣੀ ਖੰਡ ਚੰਗੀ ਤਰ੍ਹਾਂ ਖੁਰ ਗਈ ਹੈ, ਚਾਸਨੀ ਬਣੀ ਜਾਂਦੀ ਹੈ। ਤੇ ਹੁਣ ਆਪਾਂ ਵਿੱਚ ਥੋੜਾ ਜਿਹਾ ਲੱਡੂਆ ਰੰਗ ਪਾਵਾਂਗੇ। ਉਹਨਾਂ ਰੰਗ ਸੋਹਣਾ ਹੋ ਜਾਂਦਾ, ਕਲਰ ਸੋਹਣਾ ਆ ਜਾਂਦਾ। ਤੇ ਹੁਣ ਜਦੋਂ ਇੱਕ ਤਾਰ ਬਣ ਗਈ, ਉਦੋਂ ਆਪਾਂ ਲਾਹ ਲਾਂਗੇ। ਲਓ, ਆਪਣੀ ਚਾਸਨੀ ਬਣ ਗਈ, ਇੱਕ ਤਾਰ ਬਣੀ ਹੈ। ਤੇ ਹੁਣ ਆਪਾਂ ਲਾਹ ਲਾਂਗੇ ਤੇ ਲਾਹ ਕੇ ਨਾਲ ਨਾਲ ਹੀ ਆਪਾਂ ਉਹਦੇ ਚ ਪਾ ਦਿਆਂਗੇ ਕੜਾਹੀ 'ਚ ਦੂਜੀ 'ਚ। ਦੇਖੋ, ਇੱਕ ਤਾਰ ਬਣ ਗਈ ਆ, ਦੇਖੋ। ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ। ਜਿਹਦੇ 'ਚ ਪਾਉਣੀ ਹੈ ਥਾਲੀ 'ਚ, ਆਪਾਂ ਉਹਦੇ ਨੂੰ ਤੇਲ ਲਾ ਕੇ ਰੱਖ ਲਿਆ ਤੇ ਆਪਾਂ ਉਹ 'ਚ ਪਾ ਦਿਆਂਗੇ। ਲਓ, ਹੁਣ ਆਪਾਂ ਥਾਲੀ 'ਚ ਪਾਵਾਂਗੇ।
ਹੁਣ ਚੰਗੀ ਤਰ੍ਹਾਂ ਪ੍ਰੈਸ ਕਰ ਦਿਆਂਗੇ ਇਹਨੂੰ। ਲਓ, ਆਪਾਂ ਇੱਕੋ ਜਿਹੀ ਕਰ ਲਈਏ ਤੇ ਆਪਾਂ ਥੋੜਾ ਜਿਹਾ ਉੱਤੇ ਖੋਪੇ ਦਾ ਬਰਾਦਾ ਪਾਵਾਂਗੇ। ਇਹਨੂੰ ਆਪਾਂ ਹੁਣ ਠੰਡਾ ਕਰਕੇ ਤੇ ਫਰਿੱਜ 'ਚ ਰੱਖਾਂਗੇ, ਅੱਧਾ ਘੰਟਾ ਰੱਖਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਇਹ ਪੰਦਰਾਂ ਵੀਹ ਮਿੰਟ ਹੋ ਗਏ ਫਰਿੱਜ 'ਚ ਰੱਖੀ ਨੂੰ ਤੇ ਆਪਾਂ ਛੇਤੀ ਜੰਮ ਗਈ ਇਹ, ਤੇ ਆਪਾਂ ਹੁਣ ਕੱਟਾਂਗੇ। ਹੁਣ ਆਪਾਂ ਇਹਦੇ ਦੋ ਦੋ ਪੀਸ ਕਰਾਂਗੇ। ਲਓ, ਆਪਣੀ ਬਰਫੀ ਕੱਟ ਲਈ ਸਾਰੀ, ਬਹੁਤ ਵਧੀਆ ਬਣ ਗਈ ਹੈ। ਤੁਹਾਨੂੰ ਤੋੜ ਕੇ ਦਿਖਾਵਾਂਗੇ ਪੀਸ। ਦੇਖੋ ਕਿੱਡੀ ਵਧੀਆ ਬਣੀ ਹੈ ਬਰਫੀ, ਬਹੁਤ ਵਧੀਆ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।